Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਸਿੱਖਾਂ ਨੂੰ ਬਹੁਤ ਲੰਬੇ ਸਮੇਂ ਦੇ ਬਾਅਦ ਨਿਆਂ ਮਿਲਿਆ ਹੈ। ਦਿੱਲੀ ਦੇ ਅੰਦਰ ਜੋ ਦਿੱਲੀ ਦਾ ਨਰਸੰਹਾਰ ਕੀਤਾ ਗਿਆ ਸੀ, ਸਾਲ 1984 ਦੇ ਅੰਦਰ ਸਿੱਖਾਂ ਨੂੰ ਸੰਗਤ ਜੀ ਕੋਹ ਕੋਹ ਕੇ ਮਾਰਿਆ ਗਿਆ ਸੀ, ਧੀਆਂ ਭੈਣਾਂ ਦੀ ਇੱਜ਼ਤ ਲੁੱਟੀ ਗਈ ਸੀ ਇਸੇ ਹੀ ਦੇਸ਼ ਦੇ ਅੰਦਰ। ਤਾਂ ਉਸ ਸਮੇਂ ਇਸ ਦੇਸ਼ ਦੇ ਅੰਦਰ ਕਾਂਗਰਸ ਦੀ ਸਰਕਾਰ ਸੀ। ਕਾਂਗਰਸ ਦੀ ਸਰਕਾਰ ਦੇ ਹੁੰਦਿਆਂ ਸਿੱਖ ਕੌਮ ਨੂੰ ਇਨਸਾਫ ਨਹੀਂ ਮਿਲਿਆ। ਜਦੋਂ ਤੱਕ ਵੀ ਦੇਸ਼ ਦੇ ਵਿੱਚ ਕਾਂਗਰਸ ਦੀ ਸਰਕਾਰ ਰਹੀ, ਕਾਂਗਰਸ ਦੀ ਸਰਕਾਰ ਰਹਿੰਦਿਆਂ ਕਦੇ ਵੀ ਸਿੱਖਾਂ ਨੂੰ ਇਨਸਾਫ ਨਹੀਂ ਮਿਲਿਆ। ਭਲੇ ਇਹ ਗੱਲ ਸੱਚ ਹੈ ਕਿ ਉਸ ਸਮੇਂ ਦੇਸ਼ ਦਾ ਪ੍ਰਧਾਨ ਮੰਤਰੀ ਸਿੱਖ ਹੀ ਕਿਉਂ ਨਹੀਂ ਸੀ, ਕਾਂਗਰਸ ਦੀ ਸਰਕਾਰ ਸੀ, ਪਰ ਸਿੱਖਾਂ ਨੂੰ ਕਦੇ ਵੀ ਇਨਸਾਫ ਨਹੀਂ ਮਿਲਿਆ। ਅੱਜ ਭਾਰਤੀ ਜਨਤਾ ਪਾਰਟੀ ਬੀਜੇਪੀ ਦੀ ਸਰਕਾਰ ਹੈ ਇਸ ਦੇਸ਼ ਦੇ ਵਿੱਚ, ਪਰ ਕਿਤੇ ਨਾ ਕਿਤੇ ਇਸ ਦੇਸ਼ ਦੇ ਵਿੱਚ ਬੀਜੇਪੀ ਦੀ ਸਰਕਾਰ ਨੇ ਸਿੱਖਾਂ ਨੂੰ ਇਨਸਾਫ ਦਿਵਾਇਆ ਹੈ, ਇਹ ਸਾਰਿਆਂ ਨੂੰ ਮੰਨਣਾ ਪਵੇਗਾ। ਅੱਜ ਦਿੱਲੀ ਦੇ ਅੰਦਰ ਸਾਲ 1984 ਦਾ ਜੋ ਕਤਲੇਆਮ ਹੋਇਆ ਸੀ, ਕਤਲੇਆਮ ਦੇ ਵਿੱਚ ਸੱਜਣ ਕੁਮਾਰ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਸੰਗਤ ਜੀ, ਇਸ ਤੋਂ ਪਹਿਲਾਂ ਵੀ ਸੱਜਣ ਕੁਮਾਰ ਨੂੰ 5 ਲੋਕਾਂ ਦਾ ਕਤਲ ਕਰਨ ਦੇ ਮਾਮਲੇ ਦੇ ਵਿੱਚ ਉਮਰ ਕੈਦ ਦੀ ਸਜ਼ਾ ਹੋ ਚੁੱਕੀ ਹੈ, ਪਰ ਹੁਣ ਇਸ ਜਗ੍ਹਾ ਇਹੋ ਜਿਹੇ ਰਾਖਸ਼ ਬੰਦੇ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਸੀ। ਪਰ ਚਲੋ, ਸ਼ੁਕਰ ਹੈ ਵਾਹਿਗੁਰੂ ਜੀ ਦਾ, ਦੇਰ ਆਏ ਦਰੁਸਤ ਆਏ, ਇਹੋ ਜਿਹੇ ਬੰਦਿਆਂ ਨੂੰ ਘੱਟੋ ਘੱਟ ਸਜ਼ਾ ਤਾਂ ਮਿਲੀ। ਇੱਥੇ ਹੀ ਅਸੀਂ ਇਸ ਸਰਕਾਰ ਦਾ ਧੰਨਵਾਦ ਕਰਦੇ ਹਾਂ। ਇਸੇ ਦੇ ਉੱਤੇ ਬੀਜੇਪੀ ਦੇ ਸਾਂਸਦ ਸਰਦਾਰ ਮਨਜਿੰਦਰ ਸਿੰਘ ਸਿਰਸਾ ਇਹ ਕੀ ਕਹਿੰਦੇ ਨੇ, ਆਓ ਸੁਣਦੇ ਹਾਂ।
तब भी उम्र देखनी थी, जब पाप किए थे तब भी ये देखना जरूर थी। हमें इस बात की तसल्ली है कि इतने सालों बाद, 35 सालों बाद इस केस के ऊपर कार्रवाई शुरू हुई। दूसरे केस में सज्जन कुमार को उम्र कैद की सजा हुई है और जो एसआईटी बनाई थी मोदी जी ने, उसके कारण ही इन लोगों को हम सजाएं दे पाए हैं 35 साल बाद। मेरी कम्युनिटी धन्यवाद भी करती है सरकार का भी, मोदी जी का भी, और हमें विश्वास है आने वाले दिनों में जगदीश टाइटलर और कमल।
ਸੋ ਸੰਗਤ ਜੀ, ਤੁਸੀਂ ਸੁਣਿਆ ਕਿ ਜਿਸ ਤਰ੍ਹਾਂ ਸਿਰਸਾ ਸਾਹਿਬ ਨੇ ਗੱਲ ਕੀਤੀ ਹੈ, ਉਸ ਵਿੱਚ ਉਹ ਇਹ ਵੀ ਕਹਿ ਰਹੇ ਹਨ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਗਜੀਤ ਟਾਈਟਲਰ ਕਮਲਨਾਥ ਨੂੰ ਸਜ਼ਾ ਸੁਣਾਈ ਜਾ ਸਕਦੀ ਹੈ। ਕੋਰਟ ਦੇ ਅੰਦਰ ਉਹਨਾਂ ਦੇ ਉੱਤੇ ਵੀ ਕੇਸ ਚੱਲੇਗਾ। ਉਹਨਾਂ ਨੂੰ ਵੀ ਆਉਣ ਵਾਲੇ ਸਮੇਂ ਦੇ ਅੰਦਰ ਜੋ ਉਹਨਾਂ ਨੇ ਸਿੱਖਾਂ ਦੇ ਉੱਤੇ ਤਸ਼ੱਦਦ ਕੀਤਾ ਹੈ, ਉਸ ਦੇ ਮੱਦੇਨਜ਼ਰ ਉਹਨਾਂ ਨੂੰ ਸਜ਼ਾ ਸੁਣਾਈ ਜਾ ਸਕਦੀ ਹੈ। ਇੱਥੇ ਸੰਗਤ ਜੀ, ਮੈਂ ਤੁਹਾਨੂੰ ਇੱਕ ਹੋਰ ਵੀਡੀਓ ਦਿੱਲੀ ਦੀ ਸੰਗਤ ਦਾ ਦਿਖਾਣਾ ਚਾਹਾਂਗੀ। ਇਸ ਦੇ ਉੱਤੇ ਸਿੱਖ ਸੰਗਤ ਕੀ ਕਹਿੰਦੀ ਹੈ, ਤਾਂ ਆਓ ਸੁਣਦੇ ਹਾਂ।
अगर जस्टिस मिला है और उम्र कैद हो जाए हम सरकार के पास जाएंगे और उनसे दरखास्त करेंगे कि अपील में जाएं और हायर कोर्ट से इसके लिए फांसी लेके आएं। इससे कम हमें कुछ भी मंजूर नहीं है। इस नृशंस हत्यारे को कम से कम फांसी तो होनी चाहिए। हम इसके लिए दरखास्त करेंगे।
आप जो भी उम्र कैद का फैसला है,
नहीं, बिल्कुल संतुष्ट नहीं है कि हजारों लोगों की हत्या हो गई हो, सड़क के ऊपर जिंदा जला दिया गया हो और इतने सालों के बाद इंसाफ मिले।
ਸੋ ਸੰਗਤ ਜੀ, ਤੁਸੀਂ ਇੱਥੇ ਸੁਣਿਆ, ਸਿੱਖ ਸੰਗਤ ਦਾ ਕਹਿਣਾ ਹੈ ਕਿ ਇਸ ਬੰਦੇ ਨੂੰ ਘੱਟੋ ਘੱਟ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਸੀ। ਇੱਕ ਕੀ, ਦੋ ਕੀ, 10-10 ਵਾਰ ਅਜਿਹੇ ਲੋਕਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਸੀ। ਕਿਉਂ ਹੋਣੀ ਚਾਹੀਦੀ ਸੀ? ਕਿਉਂਕਿ ਜਿਨ੍ਹਾਂ ਲੋਕਾਂ ਨੇ ਦਿੱਲੀ ਦੇ ਅੰਦਰ ਇਹ ਪਾਪ ਕਮਾਇਆ ਸੀ, ਸਿੱਖਾਂ ਦੇ ਗਲਾਂ ਦੇ ਵਿੱਚ ਬਲਦੇ ਹੋਏ ਟਾਇਰ ਪਾਏ ਸਨ, ਸਿੱਖਾਂ ਦੀਆਂ ਧੀਆਂ ਭੈਣਾਂ ਨੂੰ ਮਾਰਿਆ ਗਿਆ ਸੀ, ਉਹਨਾਂ ਦੀ ਇੱਜ਼ਤ ਆਬਰੂ ਨੂੰ ਲੁੱਟਿਆ ਗਿਆ ਸੀ, ਉਹਨਾਂ ਦੇ ਘਰ ਲੁੱਟ ਲਿੱਤੇ ਗਏ ਸੀ। ਦੇਸ਼ ਦੇ ਅੰਦਰ ਸਿੱਖਾਂ ਦੇ ਨਾਲ ਅਜਿਹਾ ਵਰਤਿਆ। ਤੁਸੀਂ ਸੰਗਤ ਜੀ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਤੇ ਨਿਆਂ ਜਿਹੜਾ ਮਿਲਿਆ ਹੈ 35 ਤੋਂ 40 ਸਾਲ ਦੇ ਬਾਅਦ ਸੰਗਤ ਜੀ ਮਿਲਿਆ ਹੈ। ਜਦੋਂ ਤੱਕ ਦੇਸ਼ ਦੇ ਅੰਦਰ ਕਾਂਗਰਸ ਦੀ ਸਰਕਾਰ ਰਹੀ ਤਾਂ ਦੇਸ਼ ਦੇ ਅੰਦਰ, ਕੇਂਦਰ ਦੇ ਅੰਦਰ ਸਿੱਖਾਂ ਨੂੰ ਕਦੇ ਵੀ ਇਨਸਾਫ ਨਹੀਂ ਮਿਲਿਆ। ਅਗਰ ਹੁਣ ਇਨਸਾਫ ਮਿਲਿਆ ਤਾਂ ਬੀਜੇਪੀ ਦੀ ਸਰਕਾਰ ਦੇ ਹੋਂਦ ਦੇ ਵਿੱਚ ਆਉਣ ਦੇ ਬਾਅਦ ਮਿਲਿਆ ਹੈ, ਕੇਂਦਰ ਦੇ ਅੰਦਰ ਇਨਸਾਫ ਮਿਲਿਆ ਹੈ। ਇਸ ਦੇ ਉੱਤੇ ਸੰਗਤ ਜੀ ਤੁਹਾਡੀ ਕੀ ਰਾਏ ਹੈ? ਕਈ ਲੋਕ ਇਹ ਵੀ ਕਹਿ ਸਕਦੇ ਹਨ ਤੁਸੀਂ ਵਿਕ ਗਏ ਹੋ ਜਾਂ ਤੁਸੀਂ ਬੀਜੇਪੀ ਦੀ ਸਾਈਡ ਲੈ ਰਹੇ ਹੋ, ਪਰ ਤੁਹਾਨੂੰ ਦੱਸ ਦਈਏ ਇਹ ਗੱਲ ਇੱਥੇ ਹੋ ਰਹੀ ਹੈ ਇਨਸਾਫ ਦੀ। ਜਿਹੜੀ ਸਰਕਾਰ ਚੰਗਾ ਕਰੇਗੀ, ਸੋ ਸਾਡਾ ਫਰਜ਼ ਬਣਦਾ ਹੈ ਉਸ ਦੇ ਕੀਤੇ ਹੋਏ ਕਾਰਜ ਨੂੰ ਅਸੀਂ ਸੰਗਤ ਦੇ ਅੱਗੇ ਰੱਖ ਸਕੀਏ, ਨਾ ਕਿ ਤੁਸੀਂ ਸਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਗਲਤ ਟਿੱਪਣੀ ਕਰੋ। ਗੱਲ ਇੱਥੇ ਹੋ ਰਹੀ ਹੈ ਇਨਸਾਫ ਦੀ। ਜੇਕਰ ਕੋਈ ਸਰਕਾਰ ਸਿੱਖਾਂ ਨੂੰ ਅੱਤਵਾਦੀ, ਖਾਲਿਸਤਾਨੀ ਕਹਿੰਦੀ ਹੈ ਤਾਂ ਉਸ ਦੇ ਉੱਤੇ ਵੀ ਅਸੀਂ ਵੀਡੀਓ ਬਣਾਉਂਦੇ ਹਾਂ, ਸੰਗਤ ਦੇ ਅੱਗੇ ਰੱਖਦੇ ਹਾਂ। ਸਿੱਖਾਂ ਨੂੰ ਉਗਰਵਾਦੀ ਬੋਲਿਆ ਜਾਂਦਾ ਹੈ, ਸਿੱਖਾਂ ਨਾਲ ਅਨਿਆਏ ਕੀਤਾ ਜਾਂਦਾ ਹੈ, ਚਾਹੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦਾ ਕੇਸ ਹੀ ਕਿਉਂ ਨਾ ਹੋਵੇ। ਜਿੱਥੇ ਜਿੱਥੇ ਸਰਕਾਰ ਸਿੱਖਾਂ ਦੇ ਵਿਰੁੱਧ ਚੱਲਦੀ ਹੈ, ਸਿੱਖਾਂ ਦੇ ਉੱਤੇ ਕਿਸੇ ਵੀ ਤਰ੍ਹਾਂ ਦਾ ਤਸ਼ੱਦਦ ਹੁੰਦਾ ਹੈ ਜਾਂ ਸਿੱਖਾਂ ਦੇ ਵਾਸਤੇ ਕੋਈ ਚੰਗਾ ਕਾਰਜ ਕੀਤਾ ਜਾਂਦਾ ਹੈ, ਜਾਂ ਫਿਰ ਜਿਸ ਤਰ੍ਹਾਂ ਹੁਣ ਬੀਜੇਪੀ ਦੀ ਸਰਕਾਰ ਆਉਣ ਦੇ ਬਾਅਦ ਸਿੱਖਾਂ ਨੂੰ ਇਨਸਾਫ ਦਿਲਾਇਆ ਗਿਆ ਹੈ, ਸੋ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਸਾਹਮਣੇ ਸੰਗਤ ਦੇ ਰੱਖੀਏ, ਤਾਂ ਸਾਡਾ ਫਰਜ਼ ਬਣਦਾ ਹੈ ਸਮੇਂ-ਸਮੇਂ ਤੇ ਅਸੀਂ ਉਹਨਾਂ ਸਰਕਾਰਾਂ ਨੂੰ ਜਿਸ ਤਰ੍ਹਾਂ ਦੇ ਵੀ ਉਹਨਾਂ ਦੇ ਵੱਲੋਂ ਕਾਰਜ ਕੀਤੇ ਗਏ ਨੇ, ਆਪਣੇ ਚੈਨਲ ਦੇ ਮਾਧਿਅਮ ਰਾਹੀਂ ਕੀਤੀ ਹੋਈ ਉਹਨਾਂ ਵੱਲੋਂ ਕਾਰਜਗੁਜ਼ਾਰੀ ਤੁਹਾਡੇ ਸਾਹਮਣੇ ਰੱਖੀਏ। ਪਰ ਜਿੱਥੇ ਸਰਕਾਰ ਨੇ ਚੰਗਾ ਕੰਮ ਕੀਤਾ ਹੋਵੇ, ਸਰਕਾਰ ਨੇ ਕੀਤਾ ਹੋਵੇ, ਸਾਡੇ ਪ੍ਰਸ਼ਾਸਨ ਨੇ ਕੀਤਾ ਹੋਵੇ, ਚਾਹੇ 40 ਸਾਲ ਬਾਅਦ ਹੀ ਇਸ ਬੰਦੇ ਨੂੰ ਸਜ਼ਾ ਹੋਈ ਹੈ, ਤਾਂ ਸਾਡਾ ਫਰਜ਼ ਬਣਦਾ ਹੈ ਸਰਕਾਰ ਦਾ ਧੰਨਵਾਦ ਕਰਨਾ। ਜਦੋਂ ਕਮਲਨਾਥ ਨੂੰ ਇੰਦੌਰ ਦੇ ਵਿੱਚ ਸਟੇਜ ਦੇ ਉੱਤੇ ਸਨਮਾਨ ਕਰਨ ਦੇ ਵਾਸਤੇ ਬੁਲਾਇਆ ਗਿਆ ਸੀ, ਤਾਂ ਸਿੱਖ ਸੰਗਤ ਵੱਲੋਂ ਵਿਰੋਧ ਕੀਤਾ ਗਿਆ ਸੀ। ਇੱਥੋਂ ਤੱਕ ਕਿ ਸਿੱਖਾਂ ਦੇ ਸਿਰਮੌਰ ਕੀਰਤਨੀਏ ਭਾਈ ਮਨਪ੍ਰੀਤ ਸਿੰਘ ਜੀ ਕਾਨਪੁਰੀ, ਉਹਨਾਂ ਦੇ ਵੱਲੋਂ ਵੀ ਸਟੇਜ ਦੇ ਉੱਤੇ ਵਿਰੋਧ ਕੀਤਾ ਗਿਆ ਸੀ। ਸੋ ਸੰਗਤ ਜੀ, ਜੇਕਰ ਸਾਡੇ ਜਿੰਨੇ ਵੀ ਲੀਡਰ ਹਨ, ਉਹ ਇਮਾਨਦਾਰੀ ਦੇ ਨਾਲ ਇਸ ਤਰ੍ਹਾਂ ਕੰਮ ਕਰਨ, ਤਾਂ ਕਿਤੇ ਵੀ ਸਿੱਖਾਂ ਦੇ ਉੱਤੇ ਅਨਿਆਏ ਨਹੀਂ ਹੋਏਗਾ। ਭਾਰਤ ਦੇਸ਼ ਦੀ ਗੱਲ ਹੋਵੇ, ਪਾਕਿਸਤਾਨ ਦੀ ਹੋਵੇ ਜਾਂ ਕਿਸੇ ਵੀ ਦੇਸ਼ ਦੀ ਗੱਲ ਹੋਵੇ। ਸੋ ਸੰਗਤ ਜੀ, ਅੱਜ ਦੀ ਵੀਡੀਓ, ਅੱਜ ਦੀ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਜ਼ਰੂਰ ਰੱਖਿਆ ਕਰੋ। ਬੇਨਤੀ ਨੂੰ ਕਬੂਲ ਜ਼ਰੂਰ ਕਰਿਆ ਕਰੋ। ਵੀਡੀਓ ਨੂੰ ਲਾਈਕ ਜ਼ਰੂਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸੋ ਮੈਨੂੰ ਦੇਵੋ ਇਜਾਜ਼ਤ, ਜਲਦ ਹੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।